ਆਇਓ ਜੀ।
ਮੈਂ amriksingh ਤਲਵੰਡੀ ਤੇ ਮੈਂ ਤੁਹਾਡਾ ਸਭ ਤੋਂ ਪਹਿਲਾਂ ਤਾਂ Maha Punjab ਜਿਹੜਾ U.S.A ਦਾ ਤੁਹਾਡਾ ਚੈਨਲ ਆ, ਤੁਹਾਡੀ ਸਾਰੀ ਟੀਮ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ। ਜਿਹੜਾ ਅੱਜ ਅਸੀਂ ਪੋਸਟਰ ਰਿਲੀਜ਼ ਕਰ ਰਹੇ ਹਾਂ, ਇਹ ਵਿਸ਼ਵ ਪੰਜਾਬੀ ਗੀਤਕਾਰ ਸਭਾ ਪਰਿਵਾਰ ਵੱਲੋਂ ਹੈ, ਜਿਹਦਾ ਚੱਕਣ ਚੱਕਿਆ ਸਾਡੇ ਬਹੁਤ ਹੀ ਪਿਆਰੇ ਛੋਟੇ ਹੀਰੇ ਵੀਰ Bhatti_Bhariwala ਜੀ ਨੇ।
ਜੀ।
ਤੇ ਇਹ ਸੱਚ ਹੈ ਵੀ ਮੈਂ 50 ਸਾਲ ਹੋ ਗਏ ਇਸ ਖੇਤਰ 'ਚ, ਮੇਲੇ ਬਹੁਤ ਦੇਖੇ ਆ ਸਾਹਿਤਕ ਸੱਭਿਆਚਾਰਕ, ਪਰ ਸੱਚ ਜਾਣਿਓ ਜਿਹੜਾ ਇਹ ਗੀਤਕਾਰਾਂ ਦਾ ਮੇਲਾ 22 ਫਰਵਰੀ ਨੂੰ ਲੱਗਣਾ ਇੱਥੇ ਹੀ 11 ਵਜੇ ਸ਼ੁਰੂ, 11 ਵਜੇ ਨਾ?
ਜੀ। ਜੀ।
ਹਾਂਜੀ।
11 ਵਜੇ ਸ਼ੁਰੂ ਹੋਊਗਾ। ਤੇ ਉਹਦੇ ਲਈ ਅਸੀਂ ਇਹਨੂੰ ਮੀਟਿੰਗ ਵੀ ਕਰਾਂਗੇ ਅੱਜ, ਤੇ ਪੋਸਟਰ ਵੀ ਉਹਦਾ ਅਸੀਂ ਮੇਲੇ ਦਾ ਰਿਲੀਜ਼ ਕਰਾਂਗੇ। ਮੈਂ ਸਾਰੇ ਜਿੱਥੇ ਵੀ ਤੁਹਾਡੀ ਆਵਾਜ਼ ਜਾਂਦੀ ਹੈ ਮੇਰੀ ਜਾਂ ਤੁਹਾਡੇ ਚੈਨਲ ਦੀ ਪਹੁੰਚ ਹੈ, ਸਾਰੇ ਦੋਸਤਾਂ ਮਿੱਤਰਾਂ ਨੂੰ, ਗੀਤਕਾਰਾਂ ਨੂੰ, ਸਾਹਿਤਕਾਰਾਂ ਨੂੰ, ਨਾਟਕਕਾਰਾਂ ਨੂੰ, ਕੋਈ ਵੀ ਸਮਾਜਿਕ ਲੋਕ, ਧਾਰਮਿਕ ਲੋਕ, ਸਿਆਸੀ ਲੋਕ, ਸਾਰੇ ਲੋਕਾਂ ਨੂੰ ਮੈਂ ਸਿਮਰ ਬੇਨਤੀ ਕਰਦਾ ਆਪਦੇ ਸਾਰੀ ਸੰਸਥਾ ਵੱਲੋਂ ਵੀ ਉਹ ਇਸ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਪਹੁੰਚਣ, ਤੇ ਤਾਂ ਕਿ ਭੱਟੀ ਭੜੀ ਤੇ ਸਾਡੇ ਸਾਰਿਆਂ ਦਾ ਸੁਪਨਾ ਸਾਕਾਰ ਹੋਵੇ। ਮੇਲੇ ਲਾਉਣੇ ਸੌਖੇ ਨਹੀਂ, ਜਿਨ੍ਹਾਂ ਨੇ ਲਾਏ ਉਹਨਾਂ ਨੂੰ ਪਤਾ, ਤੇ ਤਾਂ ਕਿ ਸਾਡੀ ਜਿਹੜੀ ਮਿਹਨਤ ਆ ਉਹ ਸਫਲ ਹੋਵੇ। ਇਸ ਲਈ ਮੈਂ ਸਨਿਮਰ ਬੇਨਤੀ ਕਰਦਾ ਸਾਰੇ ਜਿੱਥੇ ਜਿੰਨੇ ਵੀ ਦਰਸ਼ਕ ਜਾਂ ਸਰੋਤੇ ਸੁਣ ਰਹੇ ਆ।
ਸਰ, ਕਿਹੜੀ ਜਗ੍ਹਾ ਲੱਗ ਰਿਹਾ ਪੰਜਾਬੀ?
ਇਹ ਪੰਜਾਬੀ ਭਵਨ, ਆਪਣੇ ਲੁਧਿਆਣੇ ਦੇ ਵਿੱਚ ਪੰਜਾਬੀ ਭਵਨ ਨੇੜੇ ਭਾਰਤ ਨਗਰ ਚੌਂਕ, ਜਿੱਥੇ ਅਕਸਰ ਹੀ ਸਾਡੇ ਸਾਹਿਤਕ ਸਮਾਗਮ, ਸੱਭਿਆਚਾਰਕ ਸਮਾਗਮ, ਇੱਥੇ ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ ਵੀ ਲੱਗਦਾ ਰਿਹਾ। ਤੇ ਬਹੁਤ ਜਾਣੀ ਇਹ ਬੜੀ ਇਤਿਹਾਸਕ ਸਥਾਨ ਆ ਇਹ, ਜਿੱਥੇ ਅਸੀਂ ਇਹ ਮੇਲਾ ਕਰਨ ਜਾ ਰਹੇ ਹਾਂ ਸਾਰੇ ਪੰਜਾਬ ਦੇ ਗੀਤਕਾਰਾਂ ਦਾ। ਉੱਥੇ ਬੜੀ ਵੱਡੀ ਗੱਲ ਕਰਨ ਜਾ ਰਹੇ ਹਾਂ, ਗੀਤਕਾਰਾਂ ਨੂੰ ਉੱਥੇ ਦੁੱਖ ਸੁੱਖ ਕਰਾਂਗੇ ਅਸੀਂ, ਤਕਲੀਫਾਂ ਸੁਣਾਂਗੇ ਉੱਥੇ, ਜਿਹੜੇ ਕਾਰਜ ਅਧੂਰੇ ਆ ਉਹ ਕਰਾਂਗੇ, ਮਾਣ ਸਨਮਾਨ ਸਤਿਕਾਰ 'ਚ ਕਸਰ ਆ ਗੀਤਕਾਰਾਂ ਦੇ, ਉਹ ਉੱਥੇ ਵਿਚਾਰੇ ਜਾਣਗੇ।
ਜੀ।
ਜਿਹੜੀ ਪੈਨਸ਼ਨਾਂ, ਕੋਈ ਕਿਸੇ ਨੂੰ ਬੁਢਾਪਾ ਪੈਨਸ਼ਨ, ਕਿਸੇ ਨੂੰ ਵਿਧਵਾ ਪੈਨਸ਼ਨ, ਕਿਸੇ ਨੂੰ ਕੋਈ ਪੈਨਸ਼ਨ ਲੱਗੀ ਵੀ ਹੈ, ਹਾਂ, ਤੇ ਬਜ਼ੁਰਗ geetkar ਜਿਹੜੇ ਆ ਉਹਨਾਂ ਵਾਸਤੇ ਵੀ ਸਰਕਾਰ ਤੱਕ ਅਸੀਂ ਪਹੁੰਚ ਕਰਾਂਗੇ ਵੀ ਇਹਨਾਂ ਨੂੰ ਵੀ ਇਹਨਾਂ ਦਾ ਬਣਦਾ ਕੋਈ ਹੱਕ ਦਿਓ, ਇਹਨਾਂ ਨੂੰ ਥੋੜ੍ਹਾ ਬਹੁਤਾ ਖਰਚ ਦਿਓ, ਇਹਨਾਂ ਦੀ ਪੈਨਸ਼ਨ ਲਾਓ।
ਇਲਾਜ ਵਾਸਤੇ ਬਜ਼ੁਰਗ ਗੀਤਕਾਰਾਂ ਦੇ ਇਲਾਜ। ਜੀ ਜੀ ਜੀ
ਜੇ ਉਦਾਹਰਨ ਦੇਣੀ ਹੋਵੇ ਨਾ ਸਾਡੇ ਗੀਤਕਾਰਾਂ ਦੇ ਮਾੜੇ ਹਾਲਾਤਾਂ ਦੀ, ਨੰਦ ਲਾਲ ਨੂਰਪੁਰੀ ਤੋਂ ਉੱਤੇ ਤਾਂ ਕੋਈ ਨਹੀਂ geetkar ਹੋ ਸਕਦਾ,
ਜੀ ਜੀ ਜੀ।
ਜੀ।
ਉਹਨੂੰ ਵੀ ਆਤਮ ਹੱਤਿਆ ਕਰਨੀ ਪੈ ਗਈ ਸੀ।
ਸਹੀ ਗੱਲ ਆ, ਸਹੀ ਗੱਲ ਆ
ਸ਼੍ਰੋਮਣੀ geetkar ਅਵਾਰਡ ਇਹ ਵੀ ਕਹਿਣਾ।
ਹਾਂ, ਇੱਕ ਦੂਜਾ ਜਿਹੜਾ ਅਸੀਂ ਹੈਗਾ ਉਹ ਸ਼੍ਰੋਮਣੀ geetkar ਅਵਾਰਡ, ਕਮਾਲ ਦੀ ਗੱਲ ਆ ਬਈ ਮੈਂ ਤਾਂ ਆਪ ਹੈਰਾਨ ਆ ਕਿਉਂਕਿ ਮੈਂ ਇਹ ਲੰਬੇ ਸਮੇਂ ਤੋਂ ਇਸ ਖੇਤਰ 'ਚ ਆ, ਅਵਾਰਡ ਮੈਨੂੰ ਮਿਲਿਆ ਵੈਸੇ, ਪਰ ਮੈਂ ਇਸ ਜੁੜਿਆ ਕਰਕੇ ਮੈਂ ਇੱਕ ਹੈਰਾਨ ਹੁੰਦਾ ਹੁੰਦਾ ਸੀ ਵੀ ਇਹ ਗੀਤਕਾਰਾਂ ਦਾ ਸਨਮਾਨ ਅਵਾਰਡ ਕਿਉਂ ਨਹੀਂ ਮਿਲਦਾ।
ਜੀ।
ਅਤੇ ਜਦੋਂ ਮੈਂ ਪੜਤਾਲ ਕੀਤੀ, ਕਹਿੰਦੇ ਗੀਤਕਾਰਾਂ ਨੂੰ ਉਹ ਸਾਹਿਤਕਾਰ ਨਹੀਂ ਮੰਨਦੇ। ਮੈਂ ਕਿਹਾ ਭਲਿਓ ਮਾਣਸੋ, ਮਾਣਕ ਨੂੰ ਮਿਲ ਗਿਆ ਹੈਂ, ਸ਼ਿੰਦੇ ਨੂੰ ਮਿਲ ਗਿਆ, ਸਦੀਕ ਨੂੰ ਮਿਲ ਗਿਆ, ਰਣਜੀਤ ਕੌਰ ਦਾ ਐਲਾਨ ਹੋਇਆ ਪਿਆ,
ਰੇਤ ਵਾਲੀ।
ਤੇ ਪਾਲੀ ਦੇ ਤਾਲੀ ਨਹੀਂ, ਪਾਲੀ ਦੇ ਤਾਲੀ ਤਾਂ ਥੋੜ੍ਹਾ ਫਰਕ ਹੈ, ਉਹ ਆਪ ਵੀ ਲਿਖਦੇ ਆ। ਤੇ ਜਿਨ੍ਹਾਂ ਦੇ ਗੀਤ ਸਾਡੇ ਗੀਤਕਾਰ ਗਾ ਗਾ ਕੇ ਉਹਨਾਂ ਉਹ ਅਵਾਰਡ ਉਹ ਮਿਲਦਾ।
ਗਾ ਕੇ ਗਾ ਕੇ ਗਾਇਕ।
ਤੇ ਮੈਂ ਇਹਨਾਂ ਭਲਿਆ ਮਾਨਸਾਂ ਨੂੰ ਪੁੱਛਦਾ, ਜਿਹੜੀ ਸੰਸਥਾ ਜਿਹੜੇ ਸਾਡੇ ਦਿੰਦੇ ਆ ਜਾਂ ਭਾਸ਼ਾ ਸਲਾਹਕਾਰ, ਵੀ ਸਪੋਜ਼ ਕਰ ਲਓ ਸਾਡੇ ਗੀਤਕਾਰ ਉਹਨਾਂ ਤੋਂ ਗੀਤ ਵਾਪਸ ਲੈਣ, ਫਿਰ ਕਿਹਨੂੰ ਸਨਮਾਨਿਤ ਕਰੋਗੇ?
ਕਿਸੇ ਨੂੰ ਨਹੀਂ ਜੀ।
ਹਾਂ, ਇਸ ਕਰਕੇ ਜੇ ਉਹ ਗੀਤਕਾਰ ਦੇ ਗੀਤ ਗਾਉਂਦੇ ਤਾਂ ਹੀ ਹੋਇਆ ਨਾ।
ਗੀਤਕਾਰਾਂ ਨੂੰ ਜ਼ਰੂਰ ਚਾਹੀਦਾ। ਹਾਂਜੀ, ਗੀਤ
ਇਸ ਕਰਕੇ ਉਹਨਾਂ ਨੂੰ ਵੀ ਇਹ ਸ਼੍ਰੋਮਣੀ ਅਵਾਰਡ ਮਿਲਣਾ ਚਾਹੀਦਾ ਸੀ ਸਾਰੀ ਸੰਸਥਾ ਵੱਲੋਂ ਵੀ ਮਿਲਣਾ ਚਾਹੀਦਾ।
ਸਭ ਤੋਂ ਪਹਿਲਾਂ ਗੀਤਕਾਰਾਂ ਨੂੰ ਮਿਲਣਾ ਚਾਹੀਦਾ ਸੀ ਜੀ।
ਉਹ ਮੈਂ ਉਹ ਵੀ ਸਿਨੇਮਰ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ।
ਜੀ ਭੱਟੀ ਸਾਹਿਬ, ਗੀਤਕਾਰਾਂ ਨੂੰ ਕੀ ਕੀ ਲਾਭ ਮਿਲੂਗਾ, ਕੀ ਕੀ ਸਹੂਲਤਾਂ ਹੋਣਗੀਆਂ ਇਹਦੇ ਵਿੱਚ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਗੀਤਕਾਰਾਂ ਨੂੰ ਇਸ ਗੱਲ ਦੀ ਜਾਣਕਾਰੀ ਮਿਲੂਗੀ ਕਿ ਸਾਡੇ ਹੱਕ ਕੀ ਨੇ, ਸਾਡੇ ਰਾਈਟ ਕੀ ਨੇ, ਅਸੀਂ ਕੀ ਕਰਨਾ ਜ਼ਿੰਦਗੀ 'ਚ, ਕੀ ਕਰ ਸਕਦੇ ਹਾਂ, ਜਿਹੜਾ ਪਤਾ ਹੀ ਨਹੀਂ।
ਜੀ।
IPRS ਇੱਕ ਬਹੁਤ ਵੱਡੀ ਸੰਸਥਾ ਜਿਹੜੀ 75 ਸਾਲਾਂ ਤੋਂ ਪਿਛਲਿਆਂ ਤੋਂ ਲਗਾਤਾਰ ਗੀਤਕਾਰਾਂ ਨੂੰ ਰਾਇਲਟੀ ਦਿੰਦੀ ਆ ਰਹੀ ਹੈ।
ਜੀ। ਜੀ ਜੀ।
ਮੈਂ ਜੇ ਕਹਾਂ ਵੀ ਬਾਲੀਵੁੱਡ ਵਾਲੇ ਜਾਂ ਪਰੇ ਪੰਜਾਬ ਤੋਂ ਪਰੇ ਪਰੇ ਵਾਲੇ ਜਿੰਨੇ ਗੀਤਕਾਰ ਨੇ, ਉਹ ਤਾਂ ਉਹਨਾਂ ਦਾ ਗੁਜ਼ਾਰਾ ਹੀ IPRS ਦੇ ਸਿਰ 'ਤੇ ਚੱਲਦਾ।
ਜੀ ਜੀ ਜੀ।
ਠੀਕ ਹੈ, ਪਰ ਸਾਡੇ ਕੋਲ ਕਿਉਂਕਿ ਕੋਈ ਇੰਨੀ ਅਵੇਅਰਨੈਸ ਨਹੀਂ ਸੀ, ਪੰਜਾਬ 'ਚ ਲੋਕਾਂ ਨੂੰ ਪਤਾ ਨਹੀਂ ਸੀ, ਬਹੁਤ ਘੱਟ ਮੈਂਬਰ ਬਣੇ। ਤੇ ਆਹ ਜਿਹੜਾ ਵੱਡਾ ਇੱਕ ਇਹਨੂੰ ਐਂ ਸਮਝ ਲਓ ਵੀ ਇੱਕ ਇਹ ਕ੍ਰਾਂਤੀਕਾਰੀ ਕੈਂਪ ਹੈ ਇੱਕ, ਜਿਹੜਾ ਗੀਤਕਾਰਾਂ ਨੂੰ ਜਦੋਂ ਮੈਂਬਰ ਬਣ ਜਾਣਗੇ ਤਾਂ ਉਹਨਾਂ ਨੂੰ ਰਾਇਲਟੀ ਮਿਲਣ ਲੱਗ ਜੂ, ਚਾਰ ਪੈਸੇ ਆਉਣ ਲੱਗ ਜਾਣਗੇ, ਗੀਤ ਰਜਿਸਟਰਡ ਹੋ ਜਾਣਗੇ ਪੱਕਾ ਸਾਰੀ ਉਮਰ ਲਈ, ਕੋਈ ਇੱਕ ਸ਼ਬਦ ਵੀ ਨਹੀਂ ਛੇੜ ਸਕੂਗਾ ਤੁਹਾਡਾ। ਜਿਹੜਾ ਹੁਣ ਮੇਰਾ ਗੀਤ ਚੋਰੀ ਹੋ ਗਿਆ, ਕੋਈ ਨਹੀਂ ਚੋਰੀ ਕਰ ਸਕੂਗਾ ਫਿਰ। ਇਹ ਸਭ ਤੋਂ ਵੱਡਾ। ਤੇ ਬਾਕੀ ਜਿਹੜਾ ਸਾਡੇ ਸਤਿਕਾਰਯੋਗ ਤਲਵੰਡੀ ਸਾਹਿਬ ਨੇ ਜਿਵੇਂ ਦੱਸਿਆ ਬਈ ਅਸੀਂ ਪੈਨਸ਼ਨ ਦੀ ਗੱਲ ਕਰਾਂਗੇ, ਬਜ਼ੁਰਗ ਸਾਡੇ ਗੀਤਕਾਰਾਂ ਦੇ ਇਲਾਜ ਦੀ ਗੱਲ ਕਰਾਂਗੇ, ਤੇ ਅਸੀਂ ਇਹ ਵੀ ਕਹਾਂਗੇ ਕਿ ਜਿਵੇਂ ਪੱਤਰਕਾਰ ਨੂੰ ਤੁਸੀਂ ਫ੍ਰੀ ਸਫ਼ਰ ਕਰਦੇ ਹੋ, ਸਾਡੇ ਗੀਤਕਾਰਾਂ ਲਈ ਵੀ ਇੱਕ ਕਾਰਡ ਬਣਾ ਦਿਓ ਫ੍ਰੀ ਦਾ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ।
ਤੇ ਇਹਦੇ ਵਿੱਚ ਕੋਈ ਫੀਸ ਹੈਗੀ ਹੈ ਕੰਪਨੀ ਰੱਖੀ?
ਜਿਹੜੀ ਉਹਨਾਂ ਦੀ IPRS ਦੀ ਆਪਣੀ ਫੀਸ ਹੈ ਜੀ, ਉਹ 1200 ਰੁਪਏ ਇੱਕੋ ਵਾਰ ਪੂਰੀ ਜ਼ਿੰਦਗੀ ਦੇ ਵਿੱਚ, ਲਾਈਫ ਟਾਈਮ ਲਈ, ਦੁਬਾਰਾ ਰੀਨਿਊ ਕੁਛ ਨਹੀਂ, ਕੋਈ ਫੀਸ ਨਹੀਂ, ਇੱਕੋ ਵਾਰ ਦੀ ਫੀਸ ਆ ਉਹ।
ਲਾਈਫ ਟਾਈਮ ਦੇ ਲਈ।
ਤੇ ਉਹਨਾਂ ਨੇ ਆਨਲਾਈਨ ਲੈਣੀ ਹੈ ਤੇ ਉਹ ਤੋਂ ਬਾਅਦ ਜਿਹੜਾ ਹੈਗਾ ਮੈਂਬਰ ਬਣ ਜਾਣਾ, ਤੇ ਰਾਇਲਟੀ ਸਾਰੇ ਗੀਤਾਂ ਦੀ ਆਉਂਦੀ ਆ, ਜਿਹੜੇ ਮੈਂਬਰ ਆ ਉਹਨਾਂ ਨੂੰ ਸਾਰਿਆਂ ਨੂੰ ਆਉਂਦੀ ਹੈ। ਤੇ ਇਹ ਹੋਰ ਵੱਧ ਆਉਣ ਲੱਗ ਜਾਣੀ ਹੈ, ਕਿਉਂਕਿ ਹੁਣ ਪੰਜਾਬੀ ਗੀਤਾਂ ਦਾ, ਪੰਜਾਬੀ ਗਾਇਕੀ ਦਾ ਦਾਇਰਾ ਬਹੁਤ ਵੱਡਾ ਹੋ ਗਿਆ। ਪਹਿਲਾਂ ਲਿਮਟਿਡ ਹੁੰਦਾ ਸੀ, ਹੁਣ ਤਾਂ ਅਸੀਂ 160 ਕੰਟਰੀਆਂ 'ਚ ਪਹੁੰਚ ਗਈ। ਸੋ ਇਹ ਆਉਣ ਵਾਲੇ ਸਮੇਂ ਬਹੁਤ ਫਾਇਦਾ ਹੋਣਾ
ਭੱਟੀ ਸਾਹਿਬ, ਕਈ ਗੀਤਕਾਰਾਂ ਦੇ ਗੀਤ ਜਿਹੜੇ ਨਵੇਂ ਲਿਖਦੇ ਆ, ਕੋਈ ਰਿਕਾਰਡ ਨਹੀਂ ਹੋਇਆ, ਉਹਨਾਂ ਦੇ ਲਈ?
ਜੀ। ਜਿਨ੍ਹਾਂ ਦੇ ਨਹੀਂ ਹਲੇ ਰਿਕਾਰਡ ਹੋਏ ਉਹ ਆਉਣ, ਕਿਉਂਕਿ ਉਹਨਾਂ ਨੂੰ ਪਤਾ ਲੱਗੂਗਾ ਕਿ ਉਹਨਾਂ ਨੇ ਅੱਗੇ ਅਗਲਾ ਸਟੈਪ ਉਹਨਾਂ ਲਈ ਕਿਹੜਾ, ਉਹਨਾਂ ਨੇ ਕਿਹੜਾ ਕਦਮ ਧਰਨਾ ਤਾਂ ਕਿ ਉਹ ਪੌੜੀ ਚੜ੍ਹਨ ਉਹ ਅੱਗੇ। ਉਹਨਾਂ ਲਈ ਸਿੱਖਣ ਦਾ ਇਹ ਬਹੁਤ ਵਧੀਆ, ਇਦੋਂ ਵਧੀਆ ਮੌਕਾ ਨਹੀਂ ਮਿਲਣਾ, ਇਦੋਂ ਵਧੀਆ ਟ੍ਰੇਨਿੰਗ ਕੈਂਪ ਨਹੀਂ ਹੋ ਸਕਦਾ। ਇਕੱਲੇ ਇਕੱਲੇ ਨੂੰ ਸਿਖਾਇਆ ਨਹੀਂ ਜਾ ਸਕਦਾ, ਨਾ ਉਹਨਾਂ ਕੋਲ ਟਾਈਮ ਹੈ ਉਹ ਚੱਲ ਕੇ ਇਕੱਲੇ ਇਕੱਲੇ ਸਾਡੇ ਕੋਲ, ਨਾ ਸਾਡੇ ਕੋਲ ਟਾਈਮ ਹੈ। ਇਹ ਇੱਕ ਮੌਕਾ ਮਿਲਿਆ, ਸਾਰੇ ਉਹਨਾਂ ਨੂੰ ਫਾਇਦਾ ਲੈਣਾ ਚਾਹੀਦਾ ਇਸ ਮੌਕੇ 'ਤੇ।
ਦੋਸਤੋ, ਸਾਰੇ ਗੀਤਕਾਰਾਂ ਨੂੰ, ਨਵਿਆਂ ਨੂੰ, ਪੁਰਾਣਿਆਂ ਨੂੰ ਬੇਨਤੀ ਹੈ ਕਿ ਇਸ ਮੇਲੇ ਦੇ ਵਿੱਚ 22 ਤਰੀਕ ਨੂੰ ਪੰਜਾਬੀ ਭਵਨ ਲੁਧਿਆਣੇ ਜ਼ਰੂਰ ਪਹੁੰਚਣ। ਮਿਲਦੇ ਹਾਂ 22 ਤਰੀਕ ਨੂੰ ਦੋਸਤੋ, ਧੰਨਵਾਦ ਸਾਰਿਆਂ ਦਾ।